ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤਾਂ ਬਹੁਤ ਖੁਸ਼ੀ ਦੀ ਗੱਲ ਹੈ ਕਿ ਆਪਣੇ ਜੋ ਇਹ ਕੈਂਪ ਚੱਲ ਰਿਹਾ ਹੈ, 102 ਦਿਨ ਹੋ ਗਏ ਬਾਈ ਇਹਨੂੰ। ਤਾਂ ਬਹੁਤ ਹੀ ਭਾਗਾਂ ਵਾਲਾ ਪਿੰਡ ਮੰਨਦੇ ਆ, ਬਹੁਤ ਭਾਗਾਂ ਵਾਲਾ ਗਰਾਊਂਡ ਆ ਤੇ ਬਹੁਤ ਹੀ ਭਾਗਾਂ ਵਾਲੇ ਇਹ ਬੱਚੇ ਆ, ਬਹੁਤ ਭਾਗਾਂ ਵਾਲੇ ਇਹਨਾਂ ਦੇ ਪੇਰੈਂਟਸ ਆ ਜਿਹੜੇ ਇਹਨਾਂ ਨੂੰ ਇੱਥੇ ਭੇਜਦੇ ਆ। ਤਾਂ ਇਸੇ ਤਰ੍ਹਾਂ ਸਾਰੇ ਪੇਰੈਂਟਸ ਨੂੰ ਹੋਰ ਵੀ ਬੇਨਤੀ ਹੈ ਕਿ ਆਪੋ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ ਦੇ ਵਿੱਚ ਜੋੜੋ ਗਰਾਊਂਡ ਦੇ ਨਾਲ, ਤਾਂ ਕਿ ਤੁਹਾਡੇ ਆਉਣ ਵਾਲੇ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਸੁਧਰ ਸਕੇ। ਤਾਂ ਜ਼ਿਆਦਾ ਅੱਜ ਮੈਂ ਤੁਹਾਨੂੰ ਨਹੀਂ ਬੋਲੂੰਗਾ ਬਾਈ ਜੀ। ਤਾਂ ਜੋ ਆਪਾਂ ਮੁੱਦੇ ਦੀ ਗੱਲ ਆ, ਉਹ ਤੇ ਆਉਂਦੇ ਆ। ਆਪਣੇ ਜੋ ਕਿ ਪਿੰਡ ਦੇ ਬਹੁਤ ਹੀ ਸੀਨੀਅਰ ਮੈਂਬਰ ਬਲਵੀਰ ਸਿੰਘ ਜੀ ਵੀਰਾ, ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਇੱਥੇ ਜੀ ਆਇਆਂ ਨੂੰ ਕਹਿੰਦੇ ਆ ਉਹਨਾਂ ਨੂੰ। ਤਾਂ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਮੈਂਬਰ ਹੋਣ ਦੇ ਨਾਤੇ ਕਿ ਗਰਾਊਂਡ ਦੀ ਵੱਧ ਤੋਂ ਵੱਧ ਸਪੋਰਟ ਕਰੋ ਤੇ ਵੱਧ ਤੋਂ ਵੱਧ ਬੱਚੇ ਆਪਦੇ ਏਰੀਏ ਚੋਂ ਸਾਡੇ ਦੇ ਨਾਲ ਜੋੜੋ ਤੁਸੀਂ, ਤਾਂ ਕਿ ਉਹਨਾਂ ਨੂੰ ਅਸੀਂ ਬਿਨਾਂ ਫੀਸ ਤੋਂ, ਬਿਨਾਂ ਕਿਸੇ ਵੀ ਚਾਰਜ ਤੋਂ ਜੋ ਬੱਚਿਆਂ ਨੂੰ ਅਸੀਂ ਟ੍ਰੇਨਿੰਗ ਦੇ ਸਕੀਏ, ਵੱਧ ਤੋਂ ਵੱਧ ਉਹਨਾਂ ਨੂੰ ਤੰਦਰੁਸਤ ਕਰ ਸਕੀਏ, ਬਿਮਾਰੀਆਂ ਤੋਂ ਬਚਾ ਸਕੀਏ, ਮੋਬਾਈਲਾਂ ਤੋਂ ਬਚਾ ਸਕੀਏ, ਮਾੜੀਆਂ ਆਦਤਾਂ, ਮਾੜੀਆਂ ਸੰਗਤਾਂ ਤੋਂ, ਤੇ ਜਿਹੜਾ ਚੰਗੇ ਗੁਣ ਗ੍ਰਹਿਣ ਕਰਨ ਉਹ ਗਰਾਊਂਡ ਦੇ ਵਿੱਚ ਆ ਕੇ। ਜਿਹੜੇ ਗਰਾਊਂਡ ਦੇ ਵਿੱਚ ਬੱਚੇ ਆਉਂਦੇ ਆ, ਉਹਨਾਂ ਦਾ ਪਤਾ ਲੱਗ ਜੇ ਵੀਰੇ ਵੀ ਇਹ ਗਰਾਊਂਡ ਦੇ ਵਿੱਚ ਵਾਕਈ ਜਾਂਦੇ ਆ। ਤੁਸੀਂ ਕਿਤੇ ਵੀ ਜਾਣਾ, ਤੁਹਾਡੀ ਇੱਕ ਅੱਡ ਪਹਿਚਾਣ ਹੋਣੀ ਚਾਹੀਦੀ। ਤੁਹਾਨੂੰ ਤੁਹਾਡੇ ਤੋਂ ਵੱਡਾ ਵੀਰਾ, ਅੰਕਲ, ਦਾਦਾ ਕੋਈ ਵੀ ਮਿਲਦਾ, ਤੁਸੀਂ ਉਹਨੂੰ ਸਤਿ ਸ੍ਰੀ ਅਕਾਲ ਤਾਂ ਬੁਲਾਉਣੀ ਹੁੰਦੀ ਹੈ। ਜੇ ਪੈਰੀਂ ਹੱਥ ਲਾਓ ਤਾਂ ਸੋਨੇ ਤੇ ਸੁਹਾਗਾ। ਤਾਂ ਇਹੀ ਬੇਨਤੀ ਕਰਦੇ ਆ ਬਾਈ ਸਾਰਿਆਂ ਨੂੰ। ਤਾਂ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਬਹੁਤ ਹੀ ਹੋਣਹਾਰ ਸੀਨੀਅਰ ਪਲੇਅਰ, NRI ਵੀ ਵੀਰ ਆਪਣੇ ਬਲਤੇਜ ਸਿੰਘ ਜੀ ਭਾਗੀ ਬੰਦਰ ਕੈਨੇਡਾ ਤੋਂ ਹੁਣ ਆਪਣੇ ਫੇਰ ਵਿੱਚ ਪਹੁੰਚੇ ਆ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤਾਂ ਆਪਣੇ ਗਰਾਊਂਡ, ਆਜੋ ਬਾਈ ਬਲਤੇਜ, ਉਰੇ ਆਜੋ। ਆਪਣੇ ਗਰਾਊਂਡ ਦੇ ਵਿੱਚ ਆ ਕੇ ਉਹਨਾਂ ਨੇ ਬਹੁਤ ਉਤਸ਼ਾਹ ਪੈਦਾ ਕਰਿਆ ਫੁੱਟਬਾਲ ਦੇ ਵਿੱਚ। ਤਾਂ ਅਸੀਂ ਦੇਖਿਆ ਵੀ ਜਿੱਦੇ ਪਹਿਲਾਂ ਫੁੱਟਬਾਲ ਚੱਲਦੀ ਸੀ, ਥੋੜੇ ਜਿਹੇ ਪਲੇਅਰ ਸੀਗੇ, ਇਹਨਾਂ ਨੇ ਕਬੱਡੀ ਨੂੰ ਵੀ ਓਨਾ ਹੀ ਹੌਸਲਾ ਦਿੱਤਾ ਹੈ, ਹਰ ਗੇਮ ਨੂੰ ਓਨਾ ਹੌਸਲਾ ਦਿੱਤਾ ਹੈ, ਕਿਉਂਕਿ ਹਰ ਗੇਮ ਦੇ ਪਲੇਅਰ ਹੈ। ਤਾਂ ਉਹ ਇਹ ਆਪ ਦੱਸਣਗੇ ਬਾਈ ਜੀ ਵੀ ਕਿਹੜੀਆਂ ਕਿਹੜੀਆਂ ਗੇਮਾਂ ਦੇ, ਮੈਂ ਭੁੱਲ ਜਾਊਂਗਾ ਵੀ ਕਿਹੜੀਆਂ ਕਿਹੜੀਆਂ ਗੇਮਾਂ, ਕਿਉਂਕਿ ਮੈਂ ਜ਼ਿਆਦਾ ਗੇਮਾਂ ਨਹੀਂ ਖੇਡਦਾ। ਤਾਂ ਬਾਈ ਜੀ ਤੁਹਾਨੂੰ ਦੱਸਣਗੇ, ਇਹ 'ਚ ਕੋਈ ਵਡਿਆਈ ਨਹੀਂ ਹੈਗੀ ਵੀ ਉਹ ਆਪਦੀ ਆਪ ਵਡਿਆਈ ਕਰਦਾ ਹੈ। ਇਹਦਾ ਮਤਲਬ ਹੈਗਾ ਵੀ ਤੁਹਾਨੂੰ ਵੀ ਹੋਰ ਹੌਸਲਾ ਹੋ ਜੇ ਕਿ ਅਸੀਂ ਵੀ ਇੰਨੀਆਂ ਗੇਮਾਂ ਖੇਡ ਸਕਦੇ ਹਾਂ, ਸਿਰਫ ਅਸੀਂ ਇੱਕ ਗੇਮ ਨਹੀਂ ਖੇਡ ਸਕਦੇ। ਤਾਂ ਪਹਿਲਾਂ ਤਾਂ ਉਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈਆਂ ਦਿੰਦੇ ਆ, ਉਹਨਾਂ ਨੂੰ ਮਤਲਬ ਜਿਉਂਦੇ ਵਸਦੇ ਰਹਿਣ ਦੀ ਪ੍ਰਮਾਤਮਾ ਅੱਗੇ ਦੁਆ ਕਰਦੇ ਆ ਕਿ ਪ੍ਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ। ਬਾਈ ਦਾ ਅੱਜ ਬਰਥਡੇ ਆ, ਹੈਪੀ ਬਰਥਡੇ ਬਾਈ। ਬਹੁਤ ਬਹੁਤ ਵਧਾਈਆਂ ਦਿੰਦੇ ਆ ਪ੍ਰਮਾਤਮਾ ਅੱਗੇ। ਤਾਂ ਜੋ ਡਾਈਟ ਦੀ ਸੇਵਾ ਹੈ, ਉਹ ਬਾਈ ਵੱਲੋਂ ਆ ਬਰਥਡੇ ਤੇ ਅੱਜ ਦੋਨਾਂ ਟੀਮਾਂ ਨੂੰ ਆ, ਫੁੱਟਬਾਲ ਦੀ ਟੀਮ ਨੂੰ ਆ, ਕਬੱਡੀ ਦੀ ਵੀ ਟੀਮ ਨੂੰ ਆ। ਤਾਂ ਆਪਾਂ ਵੀਰੇ ਇਸ ਚੱਕਰ ਦੇ ਵਿੱਚ ਨਹੀਂ ਪੈਣਾ ਕਿ ਅਸੀਂ ਫੁੱਟਬਾਲ ਵਾਲੇ ਆ ਤੇ ਇਹ ਕਬੱਡੀ ਵਾਲੇ ਆ। ਆਪਾਂ ਸਾਰੇ ਭਰਾ ਤੇ ਸਾਰੇ ਆਪਾਂ ਵੀਰ, ਆਪਾਂ ਇਕੱਠੇ ਰਲ ਮਿਲ ਕੇ ਗਰਾਊਂਡ ਦੀ ਸਫਾਈ ਕਰਨੀ ਹੈ, ਇਕੱਠੇ ਹੀ ਆਪਾਂ ਖੇਡਣਾ। ਤਾਂ ਬਾਈ ਜੀ ਦੱਸਣਗੇ ਤੁਹਾਨੂੰ ਕੁਝ ਗੱਲਾਂ। ਤਾਂ ਮੈਂ ਬਾਈ ਬਲਤੇਜ ਨੂੰ ਬੇਨਤੀ ਕਰਦਾ ਕਿ ਉਹ ਜਰੂਰ ਆਪਦੇ ਬਾਰੇ ਜਰੂਰ ਦੱਸਣ।
ਮੇਰੇ ਵੱਲੋਂ ਪਹਿਲਾਂ ਤਾਂ ਸਾਰੇ ਪਤਵੰਤੇ ਸੱਜਣ ਜਿੰਨੇ ਇੱਥੇ ਆਪਣੇ ਸਹਿਯੋਗ ਦੇ ਰਹੇ ਆ, ਬੱਚਿਆਂ ਨੂੰ ਖਿਡਾ ਰਹੇ ਆ, ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ। ਫਿਰ ਤੁਹਾਡਾ ਸਾਰੇ ਬੱਚਿਆਂ ਦਾ ਬਹੁਤ ਧੰਨਵਾਦ ਜਿਹੜੇ ਇੱਥੇ ਆਉਂਦੇ ਆ, ਗਰਾਊਂਡ ਨੂੰ ਚਾਰ ਚੰਨ ਲਾਉਂਦੇ ਹੋ।
ਬਹੁਤ ਵਧੀਆ ਕੰਮ ਆ ਗਰਾਊਂਡ ਦੇ ਵਿੱਚ ਆਉਣਾ, ਗਰਾਊਂਡ ਦੇ ਨਾਲ ਜੁੜੇ ਰਹਿਣਾ। ਮੈਂ ਆਪ ਵੀ ਇੱਕ ਗਰਾਊਂਡ ਦੇ ਨਾਲ ਜੁੜਿਆ ਰਿਹਾ। ਮੈਨੂੰ ਤਕਰੀਬਨ 30 ਸਾਲਾਂ ਵਾਂਗੂ ਹੋ ਗਿਆ ਖੇਡਦਿਆਂ ਨੂੰ। ਤੁਹਾਡੇ ਮੇਰੇ ਵਿੱਚ ਬੈਠੇ ਆ, ਆਪਣੇ ਸੀਨੀਅਰ ਪਲੇਅਰ ਖੜੇ ਆ। ਮੈਂ ਫੁੱਟਬਾਲ ਦੇ ਵਿੱਚ ਵੀ ਸਟੇਟ ਲੈਵਲ ਦਾ ਪਲੇਅਰ ਰਿਹਾ, ਪੋਲ ਵਾਲਟ ਦੇ ਵਿੱਚ ਮੈਂ ਨੈਸ਼ਨਲ ਲੈਵਲ ਦਾ ਰਿਹਾ, ਕਾਲਜਾਂ ਦੇ ਵਿੱਚ ਮੈਂ ਇੰਟਰਵਰਸਿਟੀ ਖੇਡਿਆ ਹੋਇਆ। ਬਹੁਤ ਮੰਨ ਲਓ ਖੁਸ਼ੀ ਹੁੰਦੀ ਹੈ, ਬਹੁਤ ਖੁਸ਼ੀ ਹੁੰਦੀ ਹੈ ਆਪਾਂ ਨੂੰ ਵੀ, ਕਿਉਂਕਿ ਬੰਦਾ ਜਿਹੜਾ ਕੇਰਾਂ ਇੱਕ ਵਾਰੀ ਗਰਾਊਂਡ ਦੇ ਨਾਲ ਜੁੜ ਗਿਆ ਨਾ, ਉਹਨੇ ਜ਼ਿੰਦਗੀ ਭਰ ਗਰਾਊਂਡ ਦੇ ਨਾਲ ਹੀ ਰਹਿਣਾ ਹੈ। ਕਿਤੇ ਵੀ ਜਾਊ ਬੰਦਾ, ਕਿਸੇ ਕੰਟਰੀ ਜਾਊ, ਕਿਸੇ ਮੁਲਕ ਹੋਰ ਜਾਊ। ਮੈਂ ਆਪ ਵੀ ਕੈਨੇਡਾ ਦੇ ਵਿੱਚ ਵੀ ਜਾ ਕੇ ਮੈਂ ਹੋਰ ਕੁਝ ਨਹੀਂ ਦੇਖਦਾ ਸੀ, ਮੈਂ ਗਰਾਊਂਡ ਦੇਖਦਾ ਸੀ ਵੀ ਕਿੱਥੇ ਚੱਲਦਾ, ਗਰਾਊਂਡ ਜਾਂਦਾ ਸੀਗਾ।
ਵੱਡੀ ਗੱਲ ਹੈ, ਬਹੁਤ ਵੱਡੀ ਗੱਲ।
ਬਾਕੀ ਇਹਦੇ ਵੀਡੀਓ ਵੀ ਉੱਥੋਂ ਆਉਂਦਾ ਰਹਿੰਦਾ, ਗਰਾਊਂਡ 'ਚ ਉੱਥੇ ਹੀ ਜੁੜਿਆ ਰਹਿੰਦਾ ਸੀਗਾ ਇਹ।
ਨਾਲ ਗਰਾਊਂਡ ਦੀ ਆਪਾਂ ਨੂੰ ਆਪਣੀ ਖੇਡ ਭਾਵਨਾ ਕਾਇਮ ਰੱਖਣੀ ਚਾਹੀਦੀ ਹੈ, ਨਾਲ ਆਪਾਂ ਨੂੰ ਸੇਵਾ ਭਾਵਨਾ ਵੀ ਰੱਖਣੀ ਚਾਹੀਦੀ ਹੈ। ਇੱਕ ਚੰਗੇ ਇਨਸਾਨ ਬਣ ਕੇ ਆਪਾਂ ਨੂੰ ਸਾਫ਼ ਸਫਾਈ ਰੱਖਣ ਦਾ ਵੀ ਸਭ ਤੋਂ ਵੱਡਾ ਮਤਲਬ ਜ਼ਰੂਰੀ ਕੰਮ ਹੈ। ਇੱਕ ਡਿਸਪਲਿਨ ਦੇ ਵਿੱਚ ਰਹਿਣਾ, ਵੱਡਿਆਂ ਦੀ ਸਤਿਕਾਰ ਕਰਨਾ। ਜਿੰਨੇ ਵੀ ਕੋਚ ਆਪਣੇ ਇੱਥੇ ਖਿਡਾ ਰਹੇ, ਜਿਵੇਂ ਕਬੱਡੀ ਖਿਡਾ ਰਿਹਾ, ਖੋ ਖੋ ਖਿਡਾ ਰਹੇ, ਆਪਣੇ ਬਹੁਤ ਵਧੀਆ ਪ੍ਰਦਰਸ਼ਨ ਹੈ। ਸਾਰੇ ਬੱਚੇ ਉਹਨਾਂ ਦਾ ਪੂਰਾ ਇੱਜ਼ਤ ਮਾਣ ਕਰਿਆ ਕਰੋ, ਸਤਿਕਾਰ ਕਰੋ। ਜਿਹੜਾ ਬੰਦਾ ਆਪਦੇ ਕੋਚ ਦਾ ਸਤਿਕਾਰ ਕਰਦਾ, ਮਾਂ ਪਿਓ ਦਾ ਸਤਿਕਾਰ ਕਰਦਾ, ਉਹੀ ਬੰਦਾ ਅੱਗੇ ਵਧ ਸਕਦਾ, ਦੂਜਾ ਨਹੀਂ ਵਧ ਸਕਦਾ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਮੇਰੇ ਵੱਲੋਂ। Thank you.
ਬਸ ਬਈ।